ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਈ ਜਾਣੀ ਹੈ, ਜਿਸ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪ੍ਰੋਗਰਾਮ ਆਨੰਦਾਂ ਦੀ ਪੁਰੀ ਵਿਖੇ ਉਲੀਕੇ ਗਏ ਨੇ।
ਹਾਂ ਹਾਂ ਬਾਕੀ ਭਰ ਲੈ, ਮੈਂ ਸਾਈਨ ਮੇਰੇ ਤੋਂ
ਮੰਤਰੀ ਹਰਜੋਤ ਬੈਂਸ ਇਸ ਪੂਰੇ ਜਿਹੜੇ ਸਮਾਗਮ ਨੇ ਉਹਦੇ ਵਿੱਚ ਸੂਤਰਧਾਰ ਨੇ ਤੇ ਵੱਡੇ ਪੱਧਰ ਤੇ ਜਿਹੜੇ ਸਮਾਗਮ ਕੀਤੇ ਜਾਣੇ ਨੇ, ਅੱਜ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਵਿਜ਼ਿਟ ਕਰ ਰਹੇ ਨੇ ਤੇ ਇਸ ਸਮੇਂ ਗੁਰਦੁਆਰਾ ਤਪ ਅਸਥਾਨ ਵਿਖੇ ਮੌਜੂਦ ਨੇ, ਨਤਮਸਤਕ ਹੋਏ ਨੇ।
ਹੋ ਜੂਗੀ, ਹੋ ਜੂਗੀ।
ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਤਮਾਮ ਜਿਹੜੇ ਪ੍ਰੋਗਰਾਮ ਨੇ ਉਲੀਕੇ ਗਏ, ਉਹਨਾਂ ਪ੍ਰੋਗਰਾਮਾਂ ਦੇ ਬਾਰੇ ਵੀ ਜਾਣਕਾਰੀ ਜਿਹੜੀ ਲਵਾਂਗੇ।
ਨਿਤਿਨ ਨੂੰ ਦੋ ਨੂੰ ਕਾ ਪਵਨ ਨੂੰ ਦੇ ਦੇ, ਪਵਾ ਦੂੰ। ਟੈਕਨੀਕਲ ਐਜੂਕੇਸ਼ਨ ਹੋਣ ਵਾਲੀ ਹੈ
ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਪ ਸਥਾਨ ਗੁਰਦੁਆਰਾ ਸਾਹਿਬ ਦੀ ਤਸਵੀਰ ਹੈ, ਜਿੱਥੇ ਹੁਣੇ ਹੀ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹ ਨਤਮਸਤਕ ਹੋ ਕੇ ਆਏ ਨੇ। ਉਹਨਾਂ ਦੇ ਨਾਲ ਵਿਸ਼ੇਸ਼ ਗੱਲਬਾਤ ਜਿਹੜੀ ਕਰ ਰਹੇ ਹਾਂ। ਸਰ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ, ਪੰਜਾਬ ਸਰਕਾਰ ਦੇ ਵੱਲੋਂ ਵਿਆਪਕ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਕੀ ਕੀ ਸਰ ਪ੍ਰੋਗਰਾਮ ਰਹਿਣ ਵਾਲੇ ਨੇ?
ਜੀ। ਅ, ਉਸ ਦੇ ਵਿੱਚ ਜੀ ਇਹ ਹੈ ਕਿ ਪੱਚੀ ਅਕਤੂਬਰ ਤੋਂ ਅ, ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ, ਚਾਂਦਨੀ ਚੌਂਕ ਦਿੱਲੀ ਵਿਖੇ ਨਤਮਸਤਕ ਹੋ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਸਾਰੀ ਟੀਮ ਪੰਜਾਬ ਸਰਕਾਰ ਦੀ ਅ, ਅ, ਜਿਹੜੇ ਸ- ਸਾਰੇ ਅ, ਰਸਮੀ ਤੌਰ ਤੇ ਜਿਹੜੇ ਸਮਾਗਮਾਂ ਦੀ ਸ਼ੁਰੂਆਤ ਹੋਊਗੀ ਤੇ ਉਸੇ ਦਿਨ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ। ਇੱਕ ਨਵੰਬਰ ਤੋਂ ਲੈ ਕੇ ਪੰਜਾਬ ਦੇ ਸਾਰੇ ਯੂਨੀਵਰਸਿਟੀਜ਼, ਕਾਲਜਸ ਦੇ ਵਿੱਚ ਅ, ਗੁਰੂ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਬਾਣੀ ਨੂੰ ਲੈ ਕੇ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਲੈ ਕੇ ਜਿਹੜੇ ਸੈਮੀਨਾਰ ਸਾਰੇ ਯੂਨੀਵਰਸਿਟੀ ਕਾਲਜਸ 'ਚ ਆਰੰਭੇ ਜਾਣਗੇ, ਚਾਹੇ ਉਹ ਸਰਕਾਰੀ ਕਾਲਜਸ ਨੇ, ਚਾਹੇ ਪ੍ਰਾਈਵੇਟ ਨੇ, ਚਾਹੇ ਏਡਿਡ ਨੇ।
ਜੀ।
ਇਸ ਤੋਂ ਇਲਾਵਾ ਇੱਕ ਨਵੰਬਰ ਤੋਂ ਅਠਾਰਾਂ ਨਵੰਬਰ ਤੱਕ ਅਲੌਕਿਕ ਜਿਹੜੇ ਹੈ ਲਾਈਟ ਐਂਡ ਸਾਊਂਡ ਸ਼ੋਅ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੋਣਗੇ। ਅ, ਉਸ ਦੇ ਵਿੱਚ ਅ, ਵੀ ਅ, ਅ, ਹਜ਼ਾਰਾਂ ਦੀ ਗਿਣਤੀ 'ਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੀ ਸੰਗਤ ਹੈ ਉਹ ਸ਼ਾਮਿਲ ਹੋਊਗੀ ਤੇ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਲਾਈਟ ਐਂਡ ਸਾਊਂਡ ਸ਼ੋਅ ਦੇ ਮਾਧਿਅਮ ਦੇ ਰਾਹੀਂ ਜਿਹੜੀ ਹੈ ਪੰਜਾਬ ਸਰਕਾਰ ਸ਼ਰਧਾਂਜਲੀ ਭੇਟ ਕਰੂਗੀ। ਇਸ ਤੋਂ ਇਲਾਵਾ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਤੋਂ ਗੁਰਦੁਆਰਾ ਛਠੀ ਪਾਤਸ਼ਾਹੀ ਜਾਂ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਣਗੇ ਤੇ ਉੱਨੀ ਨਵੰਬਰ ਨੂੰ ਸਵੇਰੇ ਉੱਥੋਂ ਨਗਰ ਕੀਰਤਨ ਆਰੰਭ ਹੋਊਗਾ। ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ, ਅ, ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਇਹ ਨਗਰ ਕੀਰਤਨ ਆਰੰਭਿਆ ਜਾਊਗਾ। ਇੱਦਾਂ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ ਬਟਾਲਾ, ਬਾਬਾ ਬਕਾਲਾ ਸਾਹਿਬ ਹੁੰਦੇ, ਅੰਮ੍ਰਿਤਸਰ ਹੁੰਦੇ ਹੋਏ, ਇੱਦਾਂ ਇੱਕ ਨਗਰ ਕੀਰਤਨ ਜਿਹੜਾ ਹੈ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ, ਤਲਵੰਡੀ ਸਾਬੋ ਤੋਂ ਵਾਇਆ ਬਠਿੰਡਾ, ਸੰਗਰੂਰ ਹੁੰਦੇ ਹੋਏ, ਅ, ਪਟਿਆਲਾ, ਮੋਹਾਲੀ ਹੁੰਦੇ ਤੇ ਇੱਕ ਨਗਰ ਕੀਰਤਨ ਫਰੀਦਕੋਟ ਤੋਂ ਬਾਬਾ ਫਰੀਦ ਜੀ ਦੀ ਧਰਤੀ ਤੋਂ ਅ, ਫਿਰੋਜ਼ਪੁਰ, ਮੋਗਾ, ਲੁਧਿਆਣੇ ਹੁੰਦੇ ਹੋਏ, ਫਤਿਹਗੜ੍ਹ ਸਾਹਿਬ ਹੁੰਦੇ ਹੋਏ, ਚਮਕੌਰ ਸਾਹਿਬ ਹੁੰਦੇ ਹੋਏ, ਚਾਰੋਂ ਨਗਰ ਕੀਰਤਨ ਬਾਈ ਸ਼ਾਮੀ ਅਨੰਦਪੁਰ ਸਾਹਿਬ ਪਹੁੰਚ ਜਾਣਗੇ।
ਜੀ। ਜੀ।
ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਗੇ- ਵੱਡੇ ਸਮਾਗਮ ਹੋ ਰਹੇ ਨੇ, ਜਿਹਦੇ ਵਿੱਚ ਤੇਈ ਤਰੀਕ ਨੂੰ ਅ, ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਉਸ ਤੋਂ ਬਾਅਦ ਸਰਵ ਧਰਮ ਸੰਮੇਲਨ ਹੈ, ਸਾਰੇ ਧਰਮਾਂ ਦੇ ਸੰਤ ਮਹਾਂਪੁਰਖ ਜਿਹੜੇ ਅਸੀਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ। ਨਾਲ ਹੀ ਸ਼ਾਮ ਨੂੰ ਜਿਹੜਾ ਹੈ ਅ, ਕੀਰਤਨ ਦਰਬਾਰ ਹੋਊਗਾ। ਅ, ਸ਼ਹਾਦ ਇੱਕ ਮਸ਼ਾਲ ਲਾਈ ਜਾ ਰਹੀ ਹੈ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ, ਸ਼ਹਾਦਤ ਦੀ ਲੋ, ਚਾਰ ਘੰਟੇ ਉਹ ਮਸ਼ਾਲ ਚੱਲੂਗੀ, ਗੁਰੂ ਸਾਹਿਬ ਦੀ ਅ, ਸ਼ਹਾਦਤ ਨੂੰ ਸਮਰਪਿਤ ਪੂਰਾ ਜਿਹੜਾ ਹੈ, ਕਿਉਂਕਿ ਇਹ ਸ਼ਹਾਦਤ ਦੀ ਸ਼ਤਾਬਦੀ ਹੈ ਤਾਂ ਅਸੀਂ ਲਾਈਟਨਿੰਗ ਨਹੀਂ ਲਾ ਰਹੇ, ਪਰ ਇੱਕ ਮਸ਼ਾਲ ਲਾ ਕੇ ਜਿਹੜਾ ਹੈ ਤੇ ਉਸ ਦਾ ਨਾਮ ਵੀ ਸ਼ਹਾਦਤ ਦਾ ਲੋ ਰੱਖਿਆ।
ਹੂੰ ਜੀ।
ਵਿਰਾਸਤ ਖਾਲਸਾ ਵਿਖੇ ਪੰਜਾਬ ਦਾ ਪਹਿਲਾ ਡਰੋਨ ਸ਼ੋਅ ਹੋਊਗਾ। ਡਰੋਨ ਸ਼ੋਅ ਅੱਜ ਤੱਕ ਕਦੀ ਪੰਜਾਬ 'ਚ ਹੋਇਆ ਨਹੀਂ ਕਿ ਆਸਮਾਨ ਦੇ ਉੱਤੇ ਜਿਹੜਾ ਗੁਰੂ ਸਾਹਿਬ ਜੀ ਦਾ ਜੀਵਨ, ਉਹਨਾਂ ਦੀ ਸ਼ਹਾਦਤ ਬਾਰੇ ਤਿੰਨੋਂ ਦਿਨ ਜਿਹੜਾ ਡਰੋਨ ਸ਼ੋਅ ਸੰਗਤਾਂ ਇਹਦੇ ਦਰਸ਼ਨ ਕਰ ਸਕਣਗੀਆਂ।
ਜੀ।
ਚੌਵੀ ਤਰੀਕ ਨੂੰ ਸਵੇਰੇ ਸੀਸ ਭੇਟ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਆਰੰਭ ਹੋ ਕੇ, ਕਹਿੰਦੇ ਜਿੱਥੇ ਭਾਈ ਜੈਤਾ ਜੀ ਜਦੋਂ ਸੀਸ ਲੈ ਕੇ ਆ ਰਹੇ ਸੀ ਤਾਂ ਗੁਰੂ ਸਾਹਿਬ ਬਾਲ ਗੋਬਿੰਦ ਰਾਏ, ਸਾਰੀ ਸਿੱਖ ਸੰਗਤ ਪਰਿਵਾਰ ਉੱਥੇ ਜਾ ਕੇ ਸੀਸ ਜਿਹੜਾ ਹੈ ਉਹ ਕੀਰਤਪੁਰ ਸਾਹਿਬ ਜਾ ਕੇ ਭੇਟ ਲਿਆ ਸੀ। ਉੱਥੇ ਉੱਥੋਂ ਸੀਸ ਭੇਟ ਨਗਰ ਕੀਰਤਨ ਆਰੰਭ ਹੋ ਕੇ ਅਨੰਦਪੁਰ ਸਾਹਿਬ ਤੱਕ ਹੋਊਗਾ ਤੇ ਨਾਲ ਹੀ ਚੌਵੀ ਨਵੰਬਰ ਨੂੰ ਪੰਜਾਬ ਦੇ ਇਤਿਹਾਸ ਪਹਿਲੀ ਵਾਰੀ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗਾ। ਸ਼ਾਮ ਨੂੰ ਫਿਰ ਕੀਰਤਨ ਦਰਬਾਰ। ਇਸ ਦੇ ਨਾਲ ਨਾਲ ਵਿਰਾਸਤ ਖਾਲਸਾ 'ਚ ਐਗਜ਼ੀਬਿਸ਼ਨ, ਹੈਰੀਟੇਜ ਵਾਕਸ ਜਿਹੜੇ ਆ, ਵੱਖ-ਵੱਖ ਸਮਾਗਮਾਂ ਜਿਹੜੇ ਚੱਲਦੇ ਰਹਿਣਗੇ। ਤੀਜੇ ਦਿਨ ਜਿਹੜਾ ਹੈ ਪੱਚੀ ਤਰੀਕ ਨੂੰ ਜਿਹੜਾ ਹੈ ਸਰਬੱਤ ਦੀ ਭਲਾ ਇਕੱਤਰਤਾ ਹੋਊਗੀ, ਜਿਹਦੇ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਪੈਣਗੇ, ਉਸ ਤੋਂ ਬਾਅਦ ਕੀਰਤਨ ਦਰਬਾਰ ਹੋਊਗਾ ਨੌਵੇਂ ਪਾਤਸ਼ਾਹ ਦੀ ਬਾਣੀ ਦੇ ਉੱਤੇ, ਤੇ ਫਿਰ ਉਸ ਤੋਂ ਬਾਅਦ ਜੀ ਜਿਹੜਾ ਹੈ ਸਰਬੱਤ ਦੀ ਭਲਾ ਇਕੱਤਰਤਾ, ਉਸ ਦੇ ਵਿੱਚ ਵੀ ਜਿਹੜੇ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇਨਵਾਈਟਸ ਭੇਜੇ ਜਾ ਰਹੇ ਨੇ। ਉਹਦੀ ਲਿਸਟ ਤੁਹਾਨੂੰ ਇੱਕ ਦੋ ਦਿਨਾਂ 'ਚ ਜਿਹੜੀ ਸਾਂਝੀ ਕਰ ਦੇਣਗੇ ਮੁੱਖ ਮੰਤਰੀ ਸਾਹਿਬ। ਦੇਸ਼ ਵਿਦੇਸ਼ ਦੀ ਜਿਹੜੀ ਨਾਮਵਰ ਸ਼ਖਸੀਅਤਾਂ ਉਹ ਸ਼ਾਮਲ ਹੋਣ ਦੇ।
ਬੜਾ ਬੜਾ ਡਿਟੇਲਡ ਪ੍ਰੋਗਰਾਮ ਹੈ, ਤੁਸੀਂ ਜਿਸ ਤਰੀਕੇ ਦੇ ਨਾਲ ਦੱਸ ਰਹੇ ਹੋ।
ਜੀ ਜੀ ਇੱਦਾਂ ਹੀ ਫਿਰ ਸ਼ਾਮੀ ਫਿਰ ਕੀਰਤਨ ਦਰਬਾਰ ਹੈ, ਡਰੋਨ ਸ਼ੋਅ ਹੈ। ਇਸ ਨੂੰ ਤਿਆਰੀਆਂ ਨੂੰ ਲੈ ਕੇ ਟੈਂਟ ਸਿਟੀ ਜਿਹੜੀ ਹੈ ਅਸੀਂ ਇੱਕ ਵੱਡੀ ਟੈਂਟ ਸਿਟੀ ਬਣਾ ਰਹੇ ਹਾਂ, ਨਾਲ ਇੱਕ ਟਰਾਲੀ ਸਿਟੀ ਵੀ ਪਹਿਲੀ ਵਾਰੀ।
ਹੂੰ
ਤੁਸੀਂ ਅਕਸਰ ਦੇਖਿਆ ਹੋਣਾ ਜਦੋਂ ਬਹੁਤ ਸਾਰੇ ਟਰੈਕਟਰ ਟਰਾਲੀਆਂ ਆਉਂਦੀਆਂ ਤਾਂ ਸ਼ਹਿਰ ਦੇ ਵਿੱਚ ਲੱਗ ਜਾਂਦੀਆਂ, ਤੇ ਉਹਨਾਂ ਨੂੰ ਟੈਂਟ ਸਿਟੀ ਬਣਾ ਰਹੇ ਹਾਂ ਬਾਰਾਂ ਤੇਰਾਂ ਹਜ਼ਾਰ ਸੰਗਤ ਦੇ ਲਈ।
ਜੀ ਹੂੰ
ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖ ਰਹੇ ਹਾਂ। ਗੁਰੂ ਸਾਹਿਬ ਜੀ ਨੇ ਜਦੋਂ ਸ਼ਹਿਰ ਵਸਾਇਆ ਤਾਂ ਚੱਕ ਨਾਨਕੀ ਨਾਮ ਸੀ।
ਠੀਕ ਹੈ
ਤੇ ਨਾਲ ਇੱਕ trolley city, tent trolley city, tractor trolley city, ਜਿੱਥੇ ਅਲੱਗ-ਅਲੱਗ ਪੰਜਾਬ ਦੀ ਤਸਵੀਰ ਦੇਖਣ ਨੂੰ ਮਿਲੂਗੀ।
ਜੀ।
ਤੁਸੀਂ ਜਦੋਂ ਉਸ ਟਰਾਲੀ ਸਿਟੀ ਉੱਥੇ ਬਾਥਰੂਮਾਂ ਦਾ ਵੀ ਬੰਦੋਬਸਤ ਹੋਊਗਾ, ਬਾਜ਼ਾਰ ਵੀ ਹੋਣਗੇ, ਲੰਗਰ ਵੀ ਹੋਣਗੇ, ਹਰ ਤਰ੍ਹਾਂ ਦੀ ਸੀਸੀ, ਹਰ ਤਰ੍ਹਾਂ ਦੀ ਲਾਅ ਐਂਡ ਆਰਡਰ we maintain ਰਵੇ ਤੇ ਜਿਹੜੀ ਸੰਗਤਾਂ ਹੈ ਉਹ ਉੱਥੇ ਆਰਾਮ ਨਾਲ ਰੁਕ ਸਕਣ, ਸਾਰੇ ਬੰਦੋਬਸਤ ਹੋਣ ਤੇ ਦਰਸ਼ਨ ਦਿਦਾਰੇ ਕਰ ਸਕਣ।
ਹੂੰ
ਇੱਦਾਂ ਹੀ ਫਿਰ ਇੱਕ ਭਾਈ ਮਤੀ ਦਾਸ ਜੀ ਨਿਵਾਸ, ਇੱਕ ਭਾਈ ਸਤੀ ਦਾਸ ਜੀ ਨਿਵਾਸ, ਦੋ ਹੋਰ ਛੋਟੀਆਂ ਟੈਂਟ ਸਿਟੀਆਂ ਸ਼ਹਿਰ ਦੇ ਤਿੰਨੋਂ ਪਾਸੇ ਜਿਹੜੀਆਂ ਵਸਣਗੀਆਂ। ਹੋਰ ਵੀ ਬਹੁਤ ਸਾਰੀ ਤਿਆਰੀਆਂ ਚੱਲ
ਤੁਸੀਂ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਖਾਸ ਤੌਰ ਤੇ ਪ੍ਰੋਗਰਾਮਾਂ ਨੂੰ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦੇ ਵੱਲੋਂ?
ਨਹੀਂ, ਬਹੁਤ ਬਹੁਤ
ਕਿਉਂਕਿ ਜਿਵੇਂ ਤੁਸੀਂ ਦੱਸ ਵੀ ਰਹੇ ਸੀ ਹੁਣੇ ਕਿ ਕਰੋੜਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਇੱਥੇ ਪੁੱਜੇਗੀ।
ਇੱਕ ਕਰੋੜ ਤੋਂ ਵੱਧ ਦਾ ਅਨੁਮਾਨ ਹੈ ਜੀ ਸੰਗਤ ਦੇ ਆਉਣ ਦਾ। ਮੈਂ ਯੂਨੀਅਨ ਮਿਨਿਸਟਰ ਨੂੰ ਵੀ ਲਿਖਿਆ ਸੀ ਸਪੈਸ਼ਲ ਟ੍ਰੇਨਾਂ ਚਲਾਈ ਜਾਣ। ਤੇਰਾਂ ਜ਼ਿਲ੍ਹੇ 'ਚ ਅਸੀਂ ਜਾ ਚੁੱਕੇ, ਕੱਲ੍ਹ ਵੀ ਸਾਡੀ ਜਿਹੜੀ ਮੰਤਰੀਆਂ ਦੀ ਟੀਮ ਹੈ ਜਾ ਰਹੀ ਹੈ ਤੇ ਹਰ ਜਗ੍ਹਾ ਬਹੁਤ ਜ਼ਿਆਦਾ ਸਹਿਯੋਗ ਹੈ, ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਵੀ ਸਹਿਯੋਗ ਹੈ, ਐਸ ਜੀ ਪੀ ਸੀ ਦੇ ਵੱਲੋਂ ਪੂਰਾ ਸਹਿਯੋਗ ਹੈ, ਸਭ ਦੇ ਬਹੁਤ ਸਹਿਯੋਗ।
ਜੀ। ਜੀ ਸਾਹਿਬ, ਇਨਫਰਾਸਟ੍ਰਕਚਰ ਨੂੰ ਲੈ ਕੇ ਕਿਉਂਕਿ ਜ਼ਿਲ੍ਹੇ ਬਣਨ ਦੀਆਂ ਚਰਚਾਵਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸਰਕਾਰ ਦੇ ਵੱਲ ਸਿਰਾ ਜਿਹੜਾ ਲੱਗ ਸਕਦਾ ਹੈ, ਇਨਫਰਾਸਟ੍ਰਕਚਰ ਨੂੰ ਲੈ ਕੇ ਕਿਸ ਤਰੀਕੇ ਦੀ ਤਬਦੀਲੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ? ਤੁਸੀਂ ਯੂਨੀਵਰਸਿਟੀਆਂ ਦੀ ਵੀ ਗੱਲ ਕਰ ਰਹੇ ਸੀ, ਉਹਦੇ ਬਾਰੇ।
ਦੇਖੋ ਜੀ, ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ ਬਹੁਤ ਮਹਾਨ ਧਰਤੀ ਹੈ ਜੀ, ਖਾਲਸੇ ਦੀ ਜਨਮ ਭੂਮੀ ਹੈ।
ਜੀ
ਮਾਤਾ ਨੈਣਾ ਦੇਵੀ ਦੇ ਵੱਲੋਂ ਹਰ ਵੇਲੇ ਆਸ਼ੀਰਵਾਦ ਇਸ ਧਰਤੀ ਦੇ ਉੱਤੇ। ਇੱਥੇ ਜਿਹੜੀ ਕੁਦਰਤੀ ਜਿਹੜੀ ਸੁੰਦਰਤਾ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ, ਅਗਰ ਇਹਦੇ ਇਤਿਹਾਸ 'ਚ ਦੇਖੋ ਤਾਂ ਉੱਨੀ ਸੌ ਪੰਜਾਹ ਤੇ ਸੱਠ ਦੋ ਦਸ਼ਕ ਇੱਦਾਂ ਦੇ ਸੀ, ਤੇ ਉਸ ਦਾ ਸ਼੍ਰੇਅ ਮੈਂ ਕੈਰੋਂ ਸਾਹਿਬ ਨੂੰ ਦਿੰਦਾ ਕਿ ਜਿਹਦੇ ਵਿੱਚ ਇਸ ਇਲਾਕੇ 'ਚ ਬਹੁਤ ਵਿਕਾਸ ਹੋਇਆ, ਚਾਹੇ ਭਾਖੜਾ ਨੰਗਲ ਡੈਮ ਦੇ ਰੂਪ ਦੇ ਵਿੱਚ ਨਹਿਰਾਂ ਬਣੀਆਂ, ਪਾਵਰ ਹਾਊਸ ਬਣੇ, N F L I, Guru Gobind Singh thermal power plant ਆਇਆ ਤੇ ਇਲਾਕੇ ਦੇ ਵਿੱਚ ਰੋਜ਼ਗਾਰ ਵੀ ਮਿਲਿਆ ਇਹਨਾਂ ਸਰਕਾਰੀ।
ਬਿਲਕੁਲ ਜੀ
ਅੱਜ ਇਹ ਸਰਕਾਰੀ ਅਦਾਰੇ ਉਸ ਤੋਂ ਸ਼ਹਿਰ ਵਸਿਆ, ਪੂਰਾ ਨੰਗਲ ਸ਼ਹਿਰ ਵਸਿਆ, ਗੰਗੂਵਾਲ ਕਲੋਨੀ ਵਸੀ, ਬਸਵਾਲ ਕਲੋਨੀ ਵਸੀ, ਕੋਟਲਾ ਕਲੋਨੀ ਵਸੀ, ਪਰ ਅੱਜ ਉਹ ਸਭ ਖੰਡਰ ਬਣ ਕੇ ਰਹਿ ਗਿਆ।
ਬਿਲਕੁਲ ਜੀ।
ਉਸ ਤੋਂ ਬਾਅਦ ਕਿਸੇ ਨੇ ਵੀ ਇੱਥੇ ਕੋਈ ਜਿਹੜਾ ਹੈ ਰਾਦਰ ਇੱਥੇ ਬਣ ਕੇ ਇੱਥੋਂ ਮੁੱਖ ਮੰਤਰੀ ਵੀ ਬਣੇ, ਇੱਥੋਂ ਹੋਰ ਲੀਡਰ ਵੀ, ਪਰ ਸਾਰਾ ਕੁਝ ਬਾਕੀ ਸ਼ਹਿਰਾਂ 'ਚ ਜਾਂਦਾ ਰਿਹਾ।
ਹੂੰ ਜੀ।
ਜੋ ਦੱਸਦੇ ਆ ਕਿ ਜਿਹੜਾ ਫਰੀਦਕੋਟ ਦਾ ਮੈਡੀਕਲ ਕਾਲਜ ਉਹ ਅਨੰਦਪੁਰ ਸਾਹਿਬ ਨੂੰ ਮਿਲਣਾ ਸੀ, ਪਰ ਉਹ ਫਰੀਦਕੋਟ ਚਲਾ ਗਿਆ। ਇੱਦਾਂ ਹੀ ਸਾਰਾ ਕੁਝ।
ਹੂੰ
ਤਾਂ ਹੁਣ ਸਾਡੀ ਕੋਸ਼ਿਸ਼ ਹੈ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮੌਕਾ ਦਿੱਤਾ, ਤੇ ਮੈਂ ਦਿਲੋਂ ਜਿਹੜਾ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਪ੍ਰਤੀ ਵਿਸ਼ੇਸ਼ ਲਗਾਵ ਹੈ।
ਜੀ।
ਚਾਹੇ ਤੁਸੀਂ ਹੈਰੀਟੇਜ ਸਟਰੀਟ ਹੋਵੇ ਜਾਂ ਹੋਰ ਜੋ ਪ੍ਰੋਜੈਕਟ ਹੋਣ ਜਿਹੜਾ ਹੈ, ਉਹ ਸਾਰੇ ਜਿਹੜੇ ਅਨੰਦਪੁਰ ਸਾਹਿਬ ਤੇ ਤਰਜੀਹ ਦੇ ਉੱਤੇ, ਤੇ ਕਦੀ ਉਹਨਾਂ ਵੱਲੋਂ ਨਾ ਨਹੀਂ ਹੁੰਦੀ। ਤੇ ਉਹਨਾਂ ਨੇ ਜੋ ਡਿਸਕਸ਼ਨ ਹੋਇਆ ਪਿਛਲੇ ਦਿਨ, ਪਿਛਲੇ ਦਿਨ ਸਾਧੂ ਸਾਧੂ ਸੰਤਾਂ ਮਹਾਂਪੁਰਖਾਂ ਦੀ ਮੀਟਿੰਗ ਸੀ, ਅਸੀਂ ਵੀ ਉਹਦੇ ਵਿੱਚ ਮੌਜੂਦ ਸੀ। ਉਹਦੇ ਵਿੱਚ ਉਹਨੇ ਉਹਨਾਂ ਨੂੰ ਕਿਹਾ ਕਿ ਮੇਰੇ ਮੇਰੇ ਦਿਮਾਗ 'ਚ ਅਨੰਦਪੁਰ ਸਾਹਿਬ ਨੂੰ ਲੈ ਕੇ ਸਪੈਸ਼ਲ ਪਲਾਨ ਹੈ, ਤੁਸੀਂ ਮੇਰੇ 'ਤੇ ਵਿਸ਼ਵਾਸ ਰੱਖੋ, ਤੇ ਉਹਨੇ ਹੁਣ ਤੱਕ ਕਰਕੇ ਵੀ ਦਿਖਾਇਆ
ਯੂਨੀਵਰਸਿਟੀਆਂ ਦੀ ਮੈਂ ਗੱਲ ਕਰ ਰਿਹਾ ਸੀ ਤੇ ਇਨਫੋਰਮੇਸ਼ਨ ਦੇ ਰਹੇ ਜੀ।
ਜੀ। ਓਬਰਾਏ ਸਾਹਿਬ ਜੀ ਇੱਕ ਯੂਨੀਵਰਸਿਟੀ ਬਣਾ ਰਹੇ ਆ, ਸਾਨੀ ਸਾਹਿਬ ਨਾਲ ਵੀ ਮੇਰੀ ਗੱਲ ਚੱਲ ਰਹੀ ਹੈ, ਤਾਂ ਇੱਥੇ ਇੱਕ ਐਜੂਕੇਸ਼ਨ ਹੱਬ ਸ਼੍ਰੀ ਅਨੰਦਪੁਰ ਸਾਹਿਬ ਨੂੰ ਬਣਾ ਸਕੇ, ਇਸ ਦੇ ਉੱਤੇ ਪ੍ਰਯਾਸ ਹੈ ਸਾਡਾ।
ਸੜਕਾਂ ਦੀ ਜੇਕਰ ਗੱਲ ਕੀਤੀ ਜਾਵੇ, ਕੁਝ ਲੋਕ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਪਾ ਰਹੇ ਨੇ ਕਿ ਰਿਪੇਅਰ ਨਹੀਂ ਹੋ ਰਹੀ।
ਸਾਰੇ ਸਾਰੇ ਜੀ ਮੈਂ ਤੁਹਾਨੂੰ ਮੈਂ ਤੁਹਾਨੂੰ ਚਾਹਨਾ ਸਾਹਿਬ, ਦੇਖੋ ਮੈਂ ਦੇਖੋ ਮੇਰੀ ਬੇਨਤੀ ਸੁਣੋ ਜੀ,
ਜੀ
ਮੈਂ ਇੱਕ ਐਮ ਐਲ ਏ ਵੀ ਮੰਤਰੀ ਹਾਂ ਤੇ ਇਸ ਇਲਾਕੇ ਦਾ ਐਮ ਐਲ ਏ ਵੀ ਹਾਂ।
ਬਿਲਕੁਲ
ਕੋਈ ਵੀ ਕਮੀ ਪੇਸ਼ੀ ਹੈ, ਮੈਂ ਉਹਦੇ ਲਈ ਜ਼ਿੰਮੇਦਾਰ ਹਾਂ। ਉਹਦੇ ਵਿੱਚ ਇੱਕ ਟੈਕਨੀਕਲ ਪ੍ਰੋਬਲਮ, ਤੁਸੀਂ ਆਪ ਆਪਣਾ ਤੁਸੀਂ ਚਾਰ ਮਹੀਨੇ ਪਹਿਲਾਂ ਦੇਖ ਲਿਓ ਕਿ ਚਾਰ ਮਹੀਨੇ ਪਹਿਲਾਂ ਸੜਕ ਖਰਾਬ ਨਹੀਂ ਸੀ, ਠੀਕ ਹੈ ਨਾ?
ਬਿਲਕੁਲ ਠੀਕ।
ਬਰਸਾਤਾਂ ਨੇ ਇੱਕਦਮ ਸੜਕ ਜਿਹੜੀ ਆ ਪਤਾ ਨਹੀਂ ਜਾਂ ਬਰਸਾਤ ਚਲੋ ਬਹੁਤ, ਪਰ ਉਹ ਸੜਕ ਦਾ ਬਹੁਤ ਸੀਰੀਅਸਲੀ ਡੈਮੇਜ ਕੀਤਾ ਹੈ।
Not only ਸੜਕਾਂ, ਸਾਰਾ ਕੁਝ ਇਸ ਜੀ।
ਅੱਜ ਜੋ ਵੀ ਲੋਕ ਪਰੇਸ਼ਾਨ, ਉਹ ਜੈਨੂਇਨਲੀ ਸਹੀ ਪਰੇਸ਼ਾਨ ਹੈ ਕਿ ਬਹੁਤ ਜ਼ਿਆਦਾ ਉਹਦਾ ਪ੍ਰੋਸੈਸ ਹੈ, ਉਹਨੂੰ ਕਰਾ ਕੇ ਹੁਣ ਟੈਂਡਰ ਅਲਾਟ ਹੋ ਗਿਆ ਤੇ ਕੰਮ ਵੀ ਚੱਲ ਰਿਹਾ। ਪਰ ਇਹ ਜਿਹੜਾ ਸਟ੍ਰੈਚ ਹੈ ਤੀਹ ਬੱਤੀ ਕਿਲੋਮੀਟਰ ਦਾ ਹੈ ਤੇ ਰੋਜ਼ ਤਕਰੀਬਨ ਜਿਹੜਾ ਹੈ ਇੰਨੀ ਜ਼ਿਆਦਾ ਖਰਾਬ ਹੈ ਕਿ ਕਿਤੇ ਕਿਤੇ ਪੂਰਾ ਦਿਨ ਸੌ ਮੀਟਰ ਤੇ ਹੀ ਲੱਗੀ ਜਾ ਰਿਹਾ।
ਜੀ, ਬਿਲਕੁਲ ਠੀਕ ਹੈ
ਜਿੱਥੇ ਤਾਂ ਬਹੁਤ ਛੋਟੇ ਟੋਏ ਆ, ਉੱਥੇ ਤਾਂ ਪਹਿਲੇ ਦਿਨ ਜਿਵੇਂ ਡੇਢ ਕਿਲੋਮੀਟਰ ਕਵਰ ਹੋਇਆ, ਹੁਣ ਕੱਲ੍ਹ ਪਰਸ ਕੱਲ੍ਹ ਮੈਂ ਰੋਜ਼ ਆਪ ਰਿਪੋਰਟ ਇਹ ਲੈ ਰਿਹਾ ਇੱਕ ਇੱਕ ਘੰਟੇ ਦੀ।
ਜੀ।
ਮੇਰੀ ਕੋਸ਼ਿਸ਼ ਹੈ ਕਿ ਅਗਲੇ ਦਸ ਬਾਰਾਂ ਦਿਨ ਦੇ ਵਿੱਚ ਅਸੀਂ ਜਿਹੜੀ ਪੂਰਾ ਸਟ੍ਰੈਚ ਹੈ ਨੈਸ਼ਨਲ ਹਾਈਵੇ ਦਾ ਓਕੇ ਕਰ ਦਾਂਗੇ।
ਜੀ।
ਚਾਹੇ ਅਸੀਂ ਕੱਲ੍ਹ ਫਿਰ ਮੈਂ ਠੇਕੇਦਾਰ ਨੂੰ ਬੁਲਾਇਆ ਕਿ ਜਿਵੇਂ ਮਰਜ਼ੀ ਡੇਲੀ ਰਿਪੋਰਟਿੰਗ ਲੈਂਦੇ ਸਾਡੇ ਜਿਹੜੇ ਸਾਥੀ ਉਹ ਹੈ। ਇਸ ਤੋਂ ਇਲਾਵਾ ਅਗੰਮਪੁਰ ਦੇ ਜਿਹੜੇ ਪੁਲ ਹੈ, ਉਹਦੀ ਜਿਹੜੀ ਹੈ ਰੀਕਾਰਪੇਟਿੰਗ ਦਾ ਟੈਂਡਰ ਹੋ ਗਿਆ, ਉਹਦਾ ਵੀ ਪੰਜ ਸੱਤ ਦਸ ਦਿਨ ਚ ਬਾਈ ਦਸ ਨਵੰਬਰ ਤੱਕ
ਹੂੰ
ਤੁਹਾਨੂੰ ਸਾਰੀਆਂ ਸੜਕਾਂ ਜਿਹੜੀਆਂ ਪਰਫੈਕਟ ਮਿਲਣਗੀਆਂ। ਰਾਦਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜੀ ਬਹੁਤ ਆਉਣ ਵਾਲੇ ਦਿਨਾਂ ਤੁਹਾਨੂੰ ਦੇਖਾਂਗੇ, ਸਾਡੇ ਜਿੰਨੇ ਪ੍ਰਮੁੱਖ ਧਾਰਮਿਕ ਸਥਾਨ ਨੇ ਇਲਾਕੇ ਦੇ ਤੇ ਜਿਹੜੇ ਵੱਡੇ ਵੱਡੇ ਪਿੰਡ ਆ, ਸਾਰਿਆਂ ਦੀ ਸੜਕਾਂ ਅਠਾਰਾਂ ਫੁੱਟ ਹੋ ਰਹੀਆਂ।
ਜੀ
ਹੋਰ ਜਿਹੜਾ ਬਹੁਤ ਸਾਰੇ ਕੁਝ ਜਿਹੜਾ ਹੈ ਪ੍ਰੋਜੈਕਟ, ਤਿੰਨ ਪੁਲ ਮਿਲੇ ਨੇ ਤੇ ਬਹੁਤ ਜ਼ਿਆਦਾ ਜਿਹੜਾ ਹੈ ਕਰੋੜਾਂ ਰੁਪਏ ਦੇ ਪ੍ਰੋਜੈਕਟ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ
ਮੈਂ ਦੋ ਦੋ ਕੁ ਮਿੰਟ ਤੁਹਾਡੇ ਹੋਰ ਲੈਣੇ, ਮੈਨੂੰ ਪਤਾ ਬਹੁਤ ਬਿਜ਼ੀ ਸ਼ਡਿਊਲ ਹੈ।
ਜੀ ਜੀ ਜੀ
ਇੱਕ ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਅਨੰਦਪੁਰ ਸਾਹਿਬ ਦੇ ਵਿੱਚ ਸੱਦਿਆ ਜਾ ਰਿਹਾ, ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋ ਰਿਹਾ, ਤੇ ਉਹਦੇ ਵਿੱਚੋਂ ਖਾਸ ਕੀ ਕੁਝ ਨਿਕਲ ਸਕਦਾ ਹੈ?
ਦੇਖੋ, ਇਹ ਤੁਸੀਂ ਉਹਦਾ ਇੰਤਜ਼ਾਰ ਕਰੋ ਜੀ।
ਜੀ।
ਤੇ
ਇੱਕ ਜਿਹੜੀ ਮੰਗ ਲੋਕਾਂ ਦੀ ਜ਼ਿਲ੍ਹੇ ਨੂੰ ਲੈ ਕੇ ਹੈ, ਤੇ
ਮੈਂ ਉਹਦੇ ਵਿੱਚ ਫਿਰ ਆਪ ਜੀ ਨੂੰ ਬੇਨਤੀ ਕਰੂੰਗਾ ਜੀ, ਦੇਖੋ ਇਹ ਜਿਹੜੀ ਮੰਗ ਹੈ ਇਹ ਮਾਨਯੋਗ ਮੁੱਖ ਮੰਤਰੀ ਜੀ ਦੇ ਵਿਚਾਰ ਅਧੀਨ ਹੈ, ਉਹ ਸਾਰਾ ਕੁਝ ਉਹਦੇ ਪ੍ਰੋਜ਼ ਐਂਡ ਕੌਨਸ ਸਾਰਾ ਕੁਝ ਜਿਹੜਾ ਹੈ ਉਹ ਵਿਚਾਰ ਅਧੀਨ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਪੰਜਾਬ ਦੇ ਹਿੱਤ 'ਚ, ਜੋ ਅਨੰਦਪੁਰ ਸਾਹਿਬ ਦੇ ਹਿੱਤ 'ਚ ਫੈਸਲਾ ਹੋਊਗਾ, ਜ਼ਰੂਰ ਲੈਣ।
ਜੀ ਜੀ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਕੁਝ ਲੋਕਾਂ ਦਾ ਇਹ ਸਵਾਲ ਹੈ ਕਿ ਜ਼ਿਲ੍ਹਾ ਵੀ ਬਣਦਾ ਹੈ, ਖਾਸ ਤੌਰ ਤੇ ਜਿਹੜੀ ਕੁਦਰਤੀ ਸੁੰਦਰਤਾ ਇਸ ਏਰੀਏ ਦੀ ਉਹ ਖਰਾਬ ਹੋ ਸਕਦੀ ਹੈ।
ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ ਹੋਲਿਸਟਿਕ ਡਿਵੈਲਪਮੈਂਟ ਹੋਊਗੀ ਤੇ ਜਿਹੜਾ ਹੈ ਦੇਖੋ ਸਾਡੇ ਇਲਾਕੇ ਦੀ ਬਹੁਤ ਪੁਰਾਣੀ ਇਹ ਮੰਗ ਹੈ ਤੇ ਆਲਰੇਡੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਵਿਚਾਰ ਅਧੀਨ ਹੈ।
ਲੱਗਦਾ ਕਿ ਹੋਲਿਸਟਿਕ ਡਿਵੈਲਪਮੈਂਟ ਹੀ ਹੋਏਗੀ ਸਾਰੀ? ਜੀ
ਜੋ ਪੰਜਾਬ ਦੇ ਹਿੱਤ ਲਈ ਤੇ ਜੋ ਇਸ ਧਰਤੀ ਦੇ ਹਿੱਤ ਲਈ ਫੈਸਲਾ ਹੋਊਗਾ, ਅਗਲੇ ਮੁੱਖ ਮੰਤਰੀ ਸਾਹਿਬ ਨੇ ਸਾਰੀ ਤਿਆਰੀ ਕੀਤੀ ਹੋਈ ਹੈ, ਉਸ ਹਿਸਾਬ ਨਾਲ ਉਹ ਫੈਸਲਾ ਲੈਣਾ।
ਜੀ।
Thank you.
ਸੋ ਇਹ ਸਨ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਨੇ ਤਮਾਮ ਜਿਹੜੇ ਪ੍ਰੋਗਰਾਮ ਨੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਉਹਨਾਂ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਨੰਦਪੁਰ ਸਾਹਿਬ ਦੇ ਲਈ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਅਨਾਉਂਸ ਕੀਤੇ ਜਾ ਸਕਦੇ ਨੇ। ਜਿਸ ਤਰੀਕੇ ਨਾਲ ਦੱਸਿਆ ਗਿਆ ਹੈ ਕਿ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਜਾ ਰਿਹਾ ਹੈ, ਉਸ ਉਪਰੰਤ ਵੱਡੇ ਜਿਹੜੇ ਐਲਾਨ ਹੈ ਉਹ ਅਨੰਦਪੁਰ ਸਾਹਿਬ ਲਈ ਹੋ ਸਕਦੇ ਹਨ। ਵੀ ਐਸ ਚਾਨਾ, ਸ਼੍ਰੀ ਅਨੰਦਪੁਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਰਕਾਰ ਜਿੱਥੇ ਸ੍ਰੀ ਅਨੰਦਪੁਰ ਸਾਹਿਬ ਵੱਲ ਸੰਪੂਰਨ ਧਿਆਨ ਦੇ ਰਹੀ ਹੈ, ਉੱਥੇ ਨਾਲ ਹੀ ਸਤਿਕਾਰਯੋਗ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਦੇ ਇਸ ਤਪ ਸਥਾਨ ਤੇ ਆਪ ਆ ਕੇ ਨਤਮਸਤਕ ਹੋਏ ਨੇ, ਮੱਥਾ ਟੇਕਿਆ, ਬਹੁਤ ਸ਼ਰਧਾ ਦਿਖਾਲੀ ਹੈ। ਮੈਂ ਇਸ ਗੱਲੋਂ ਵੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਪੂਰਨ ਆਸ ਕਰਦਾ ਹਾਂ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਅਸੀਂ ਰੇਲ ਮੰਤਰੀ ਨੂੰ ਚਿੱਠੀਆਂ, ਹਵਾਈ ਜਹਾਜ਼ ਵਾਲਿਆਂ ਨੂੰ, ਹੋਰ ਸਾਰੇ ਹੀ ਅਨੰਦਪੁਰ ਸਾਹਿਬ ਦੀਆਂ ਸੜਕਾਂ ਜਿਨ੍ਹਾਂ ਦਾ ਬੁਰਾ ਹਾਲ ਹੈ, ਉਹ ਹੁਣ ਤੋਂ ਹੀ ਕੰਮ ਸ਼ੁਰੂ ਹੋ ਚੁੱਕਾ ਹੈ। ਸਾਨੂੰ ਬਹੁਤ ਖੁਸ਼ੀ ਹੈ। ਉਹਨਾਂ ਨੇ ਦੱਸਿਆ ਕਿ ਧਰਮ ਸੰਮੇਲਨ, ਸਰਬ ਧਰਮ ਸੰਮੇਲਨ, ਜਿਹਦੇ ਵਿੱਚ ਘੱਟੋ ਘੱਟ ਪੰਜ ਹਜ਼ਾਰ ਸਾਧੂ ਆਏਗਾ ਤੇ ਬਹੁਤ ਵੱਡੀ ਸਟੇਜ ਤੇ ਬੈਠੇਗਾ। ਸੋ ਸਾਰੀ ਸਾਨੂੰ ਬਹੁਤੀ ਖੁਸ਼ੀ ਹੈ ਜੀ। ਮੈਂ ਹੋਰ ਧੰਨਵਾਦ ਹੈ ਤੁਹਾਡਾ।
ਪਹਿਲੋਂ ਤਾਂ ਮੰਤਰੀ ਸਾਹਿਬ ਨੇ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਪਵਿੱਤਰ ਸਾਢੇ ਤਿੰਨ ਸੌ ਸਾਲ ਪੁਰਾਤਨ ਘਰ ਦੇ ਦਰਸ਼ਨ ਕੀਤੇ, ਜਿਨ੍ਹਾਂ ਤੋਂ ਉਹ ਬਹੁਤ ਪ੍ਰਭਾਵਿਤ ਹੋਏ ਆ। ਮੰਤਰੀ ਸਾਹਿਬ ਦਾ ਇਹ ਬਚਨ ਸੀ ਕਿ ਬਾਬਾ ਜੀ, ਅਨੰਦਪੁਰ ਸਾਹਿਬ ਦੇ ਵਿੱਚ ਜੇ ਸਭ ਤੋਂ ਪੁਰਾਣੀ ਵਿਰਾਸਤ ਤੁਸੀਂ ਸੰਭਾਲ ਕੇ ਰੱਖੀ ਹੈ। ਇਹ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਮੈਂ ਤੁਹਾਡੇ CHANNEL ਤੋਂ ਵੀ ਇਹ ਮੈਂ ਬੇਨਤੀ ਕਰਦਾ ਹਾਂ ਕਿ ਮੰਤਰੀ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਯਾਦਗਾਰ ਬਣਾਈ ਹੈ ਨਾ, ਜਿਹੜਾ ਮਿਊਜ਼ੀਅਮ ਬਣਾਇਆ ਉਹ ਉਹਦਾ ਪੰਜ ਤਰੀਕ ਨੂੰ ਉਦਘਾਟਨ ਕਰਕੇ ਸੰਗਤਾਂ ਨੂੰ ਸਮਰਪਿਤ ਕੀਤਾ ਹੈ। ਸੰਗਤਾਂ ਦਰਸ਼ਨ ਕਰਨਗੀਆਂ, ਉਹਦੇ ਤੋਂ ਸਕੂਲਾਂ ਵਾਲੇ ਬੱਚੇ ਅਤੇ ਬੇਅੰਤ ਸੰਗਤਾਂ ਸਿੱਖ ਇਤਿਹਾਸ ਤੋਂ ਜਾਣੂ ਹੋਣਗੀਆਂ ਤੇ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੋਂ ਜਾਣੂ ਹੋਣਗੀਆਂ, ਤਾਂ ਕਿ ਘਰ ਘਰ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਜਿਹੜੀਆਂ ਸੰਗਤਾਂ ਦਰਸ਼ਨ ਕਰਨਗੀਆਂ ਨਾ, ਉਹਨਾਂ ਨੂੰ ਜਾਣਕਾਰੀ ਪ੍ਰਾਪਤ ਹੋਵੇਗੀ। ਅੱਜ ਮੰਤਰੀ ਸਾਹਿਬ ਨੇ ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਅਸਥਾਨ ਦੇ ਦਰਸ਼ਨ ਵੀ ਕੀਤੇ ਆ, ਉਹ ਇਤਿਹਾਸਕ ਚੁਰਾਸੀ ਪੌੜੀਆਂ ਦੇ ਵੀ ਦਰਸ਼ਨ ਕੀਤੇ ਨੇ, ਜਿਨ੍ਹਾਂ ਪੌੜੀਆਂ ਤੋਂ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਆਪ ਚੱਲਦੇ ਰਹੇ ਨੇ, ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਚੱਲਦੇ ਰਹੇ ਨੇ, ਸਾਹਿਬ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਸ਼ਹੀਦ ਆਪ ਚੱਲਦੇ ਰਹੇ ਨੇ, ਉਹਨਾਂ ਪੌੜੀਆਂ ਦੇ ਵੀ ਦਰਸ਼ਨ ਕੀਤੇ ਆ। ਮੈਂ ਸਮੁੱਚੀਆਂ ਨਾਲ ਆਈਆਂ ਹੋਈਆਂ ਸੰਗਤਾਂ ਦਾ, ਮੰਤਰੀ ਸਾਹਿਬ ਦੀ ਸਮੁੱਚੀ ਕੈਬਨਿਟ ਦਾ, ਮਾਨ ਸਾਹਿਬ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਭਾਈ ਜੈਤਾ ਜੀ ਦੀ ਯਾਦਗਾਰ ਮਿਊਜ਼ੀਅਮ ਬਣਾ ਕੇ ਸੰਗਤਾਂ ਨੂੰ ਸਮਰਪਣ ਕੀਤਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।